ਗੋਬਿੰਦ ਜੀ, ਤੁਹਾਡਾ ਸਵਾਗਤ ਹੈ ਸਾਡੇ ਸੰਗਰਾਮੀ ਕਲਾ ਕੇਂਦਰ ਦੇ ਪੇਜ ਤੇ। ਅੱਜ ਤੁਸੀਂ ਢਾਬ ਬਾਬਾ ਆਲਾ ਸਿੰਘ ਜੀ ਗੁਰਦੁਆਰਾ ਸਾਹਿਬ ਆਏ ਹੋ, ਇੱਥੇ ਅੱਖਾਂ ਦਾ ਕੈਂਪ ਲਾਇਆ ਬਾਬਾ ਫਰੀਦ ਸੰਸਥਾ ਵੱਲੋਂ, ਉਹਨਾਂ ਦੇ ਹੋਰ ਬਹੁਤ ਸਾਰੀਆਂ ਸੰਸਥਾਵਾਂ ਨੇ, ਤੇ ਜਿਹੜਾ ਇਹਦਾ ਖਰਚਾ ਕਰ ਰਹੇ ਨੇ ਨਿਤਿਨ ਭਾਟੀਆ ਕਰਨਲ, ਉਹਨਾਂ ਦੇ ਭਰਾ, ਮਤਲਬ ਭਰਾ ਆਏ ਹੋਏ ਨੇ ਜੋਗੇਸ਼ ਭਾਟੀਆ ਜੀ, ਉਹ ਸੰਸਥਾ ਵੱਲੋਂ ਜਾਣੀ ਇਹ ਹਰ ਸਾਲ ਇਹ ਖਰਚਾ ਕੀਤਾ ਜਾਂਦਾ। ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਸਾਡੇ ਬਾਬਾ ਫਰੀਦ ਸੰਸਥਾ ਜੀ ਵੱਲੋਂ, ਸਾਰੇ ਇਹਨਾਂ ਵੀਰਾਂ ਦੇ ਵੱਲੋਂ ਜੋ ਅੱਖਾਂ ਦਾ ਮੁਫਤ ਕੈਂਪ ਇੱਥੇ ਲਾਇਆ ਗਿਆ ਹੈਗਾ ਗੁਰਦੁਆਰਾ ਬਾਬਾ ਆਲਾ ਸਿੰਘ ਜੀ ਢਾਬ ਵਿਖੇ। ਸੋ ਮੈਂ ਸਮਝਦਾ ਵੀ ਇਹ ਬਹੁਤ ਹੀ ਇੱਕ ਸ਼ਲਾਘਾਯੋਗ ਕਦਮ ਜਿਹੜਾ ਸਾਡੀ ਇਹ ਬਾਬਾ ਫਰੀਦ ਸੰਸਥਾ ਕਰਦੀ ਹੈ। ਇਹ ਹਮੇਸ਼ਾ ਹੀ ਸਾਡੇ ਸਮਾਜ ਸੇਵੀ ਸੰਸਥਾ ਹੈ। ਸਮੇਂ-ਸਮੇਂ ਤੇ ਇਹ ਸੰਸਥਾ ਵੱਲੋਂ ਬਹੁਤ ਸਾਰੇ ਕੈਂਪ ਜਿਹੜੇ ਲਾਏ ਜਾਂਦੇ ਨੇ, ਗਰੀਬਾਂ ਦੀ ਮਦਦ ਕੀਤੀ ਜਾਂਦੀ ਹੈ। ਭਾਵੇਂ ਸਾਡੀਆਂ ਬੱਚੀਆਂ ਜਿਹੜੀਆਂ ਬੇਟੀਆਂ ਨੇ, ਉਹਨਾਂ ਨੂੰ ਸਿਲਾਈ ਮਸ਼ੀਨਾਂ ਇਹ ਹਮੇਸ਼ਾ ਦਿੰਦੇ ਨੇ। 30-30, 40-40 ਬੱਚੀਆਂ, 50-50 ਗਰੀਬ ਬੱਚੀਆਂ ਨੂੰ ਸਿਲਾਈ ਮਸ਼ੀਨਾਂ ਵੀ ਦਿੰਦੇ ਨੇ। ਹੋਰ ਵੀ ਐਸੇ ਵਧੀਆ ਗਰੀਬਾਂ ਦੇ ਪ੍ਰਤੀ ਮਦਦ ਇਹ ਜਿਹੜੀ ਸੰਸਥਾ ਹਮੇਸ਼ਾ ਕਰਦੀ ਰਹਿੰਦੀ ਹੈ। ਮੈਂ ਇਹਦੀ ਸ਼ਲਾਘਾ ਵੀ ਕਰਦਾ। ਖਾਸ ਤੌਰ ਤੇ ਜੋਗੇਸ਼ ਭਾਟੀਆ ਜੀ, ਜਿਹੜੇ ਆਪਣੇ ਭਰਾ ਦੇ ਯਾਦ ਦੇ ਵਿੱਚ ਹਮੇਸ਼ਾ ਇਹ ਬਹੁਤ ਸਹਿਯੋਗ ਦਿੰਦੇ ਨੇ, ਇਸ ਸੰਸਥਾ ਨੂੰ ਸਹਿਯੋਗ ਵੀ ਦਿੰਦੇ ਨੇ, ਬਾਕੀ ਹੋਰ ਬਹੁਤ ਸਾਰੀਆਂ ਸੰਸਥਾਵਾਂ ਦੇ ਨਾਲ ਇਹ ਸਹਿਯੋਗ ਕਰਕੇ ਔਰ ਬਹੁਤ ਸਾਰੇ ਉਪਰਾਲੇ ਕਰਦੇ ਨੇ, ਜਿਵੇਂ ਅੱਖਾਂ ਦੇ ਵਿੱਚ ਲੈਂਜ ਪਾਉਣੇ, ਕਿਉਂਕਿ ਅੱਜ ਕੱਲ੍ਹ ਬਹੁਤ ਮਹਿੰਗਾ ਹੈ, ਹਰ ਗਰੀਬ ਵਾਸਤੇ ਬਹੁਤ ਔਖੀ ਗੱਲ ਹੈ। ਸੋ ਲੈਂਜ ਜਿਹੜੇ ਬਹੁਤ ਵਧੀਆ ਮਹਿੰਗੇ ਲੈਂਜ ਜਿਹੜੇ ਨੇ, ਉਹ ਜੋਗੇਸ਼ ਭਾਟੀਆ ਜੀ ਵੱਲੋਂ ਜਿਹੜੇ ਪਾਏ ਜਾਂਦੇ ਨੇ। ਸੈਂਕੜੇ ਹੀ ਲੋਕਾਂ ਨੇ, ਇਹਨਾਂ ਨੇ ਇਸ ਤਰ੍ਹਾਂ ਦੇ ਕੈਂਪ ਲਾ ਕੇ ਔਰ ਜਿਹੜੇ ਨੇ ਔਰ ਉਹ ਲੈਂਜ ਪਾਏ ਗਏ ਨੇ। ਸੋ ਮੈਂ ਕਹਿੰਦਾ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ ਔਰ ਜਿਹਦਾ ਸਾਡੇ ਗਰੀਬਾਂ ਵਾਸਤੇ ਬਹੁਤ ਵਧੀਆ ਫਾਇਦਾ ਹੁੰਦਾ ਹੈ, ਕਿਉਂਕਿ ਅੱਖਾਂ ਸਾਡੇ ਲਈ ਬਹੁਤ ਹੀ ਇੰਪੋਰਟੈਂਟ, ਬਹੁਤ ਜ਼ਰੂਰੀ ਅੰਗ ਆ ਸਾਡੇ ਜੀਵਨ ਦਾ, ਸਾਡੇ ਸਰੀਰ ਦਾ। ਸੋ ਇਹਦੇ ਲਈ ਦੇਖਭਾਲ ਕਰਨਾ ਬਹੁਤ ਔਖਾ ਹੈ। ਇਹਦੇ ਲਈ ਗਰੀਬ ਆਦਮੀ ਵਾਸਤੇ ਅੱਜ ਕੱਲ੍ਹ ਇਲਾਜ ਬਹੁਤ ਮਹਿੰਗੇ ਹੋ ਗਏ, ਹਰ ਇੱਕ ਬੰਦਾ ਨਹੀਂ ਕਰਾ ਸਕਦਾ। ਸੋ ਐਸੀਆਂ ਸੰਸਥਾਵਾਂ ਜਿਹੜੀਆਂ ਨੇ ਭਲਾਈ ਦਾ ਕੰਮ ਕਰਦੀਆਂ ਨੇ, ਸੋ ਉਹ ਸੰਸਥਾ ਗਰੀਬਾਂ ਦੇ ਵਾਸਤੇ ਬਹੁਤ ਵਧੀਆ ਇਹ ਉਪਰਾਲਾ ਕਰਦੀਆਂ ਨੇ ਔਰ ਮਦਦ ਵੀ ਗਰੀਬਾਂ ਦੀ ਕਰਦੀਆਂ ਨੇ। ਮੈਂ ਇਸ ਗੱਲ ਦੀ ਬਹੁਤ ਬਹੁਤ ਸ਼ਲਾਘਾ ਕਰਦਾ।
ਗੋਬਿੰਦ ਜੀ, ਇਹ ਸਰਕਾਰਾਂ ਨੂੰ ਨਹੀਂ ਅੱਗੇ ਆਉਣਾ ਚਾਹੀਦਾ ਇਸ ਕੰਮ ਦੇ ਵਿੱਚ?
ਦੇਖੋ, ਸਰਕਾਰਾਂ, ਕੰਮ ਤਾਂ ਵੈਸੇ ਹੀ ਸਰਕਾਰਾਂ ਦਾ ਹੈ। ਸਰਕਾਰਾਂ ਵਾਅਦੇ ਤਾਂ ਬਹੁਤ ਕਰਦੀਆਂ ਨੇ, ਹਾਂਜੀ, ਗੱਲਾਂ ਬਹੁਤ ਕਰਦੀਆਂ ਨੇ ਵੀ ਅਸੀਂ ਲੋਕਾਂ ਲਈ ਮੁਫਤ ਇਲਾਜ ਕਰ ਰਹੇ ਹਾਂ ਜੀ, ਮੁਫਤ ਦਵਾਈਆਂ ਦੇ ਰਹੇ ਹਾਂ, ਲੇਕਿਨ ਸਿਰਫ ਉਹ ਬਿਆਨ ਹੀ ਬਿਆਨ ਨੇ। ਜੇ ਪ੍ਰੈਕਟੀਕਲ ਤੇ ਜਾ ਕੇ ਦੇਖੀਏ, ਜ਼ਮੀਨੀ ਪੱਧਰ ਤੇ ਕੁਝ ਵੀ ਨਹੀਂ ਹੋ ਰਿਹਾ। ਤੁਸੀਂ ਹਸਪਤਾਲਾਂ ਦਾ ਹਾਲ ਦੇਖ ਲਓ, ਸਾਡੇ ਲੌਂਗੋਵਾਲ ਹਸਪਤਾਲ ਦਾ ਹਾਲ ਦੇਖ ਲਓ, ਨਾ ਉੱਥੇ ਕੋਈ ਡਾਕਟਰ ਹੈ, ਨਾ ਕੋਈ ਫਾਰਮਾਸਿਸਟ ਹੈ, ਕੁਝ ਵੀ ਨਹੀਂ, ਨਾ ਕੋਈ ਦਵਾਈ ਹੈ। ਸੋ ਇਸ ਤਰ੍ਹਾਂ ਦੇ ਜੇ ਉੱਥੇ ਚੰਗੇ ਡਾਕਟਰ ਹੋਣ, ਚੰਗੀਆਂ ਦਵਾਈਆਂ ਹੋਣ, ਤਾਂ ਗਰੀਬਾਂ ਨੂੰ ਲਾਭ ਹੋ ਸਕਦਾ ਹੈ। ਸੋ ਇਹਦੇ ਪਾਸੇ ਸਰਕਾਰਾਂ ਬਿਲਕੁਲ ਧਿਆਨ ਨਹੀਂ ਦਿੰਦੀਆਂ, ਸਿਰਫ ਆਪਣੀ ਐਡਵਰਟਾਈਜ਼ਮੈਂਟ ਜ਼ਰੂਰ ਕਰਦੀਆਂ ਨੇ ਔਰ ਸਿਰਫ ਆਪਣਾ ਲਾਹਾ ਲੈਣ, ਸਿਆਸੀ ਲਾਹਾ ਲੈਣ ਲਈ। ਲੇਕਿਨ ਮੈਂ ਸਮਝਦਾ ਸਰਕਾਰਾਂ ਨੂੰ ਵੀ ਕਹਿਣਾ, ਜਿਸ ਤਰ੍ਹਾਂ ਦੀਆਂ ਸੰਸਥਾਵਾਂ ਕਰ ਰਹੀਆਂ ਨੇ, ਜਿਸ ਤਰ੍ਹਾਂ ਦੇ ਲੋਕ ਭਲਾਈ ਦੇ ਐਸੇ ਇਨਸਾਨ ਜਿਹੜੇ ਕੰਮ ਕਰ ਰਹੇ ਨੇ, ਸੋ ਇਸੇ ਤਰ੍ਹਾਂ ਇਹ ਜਿਹੜਾ ਸਾਰਾ ਕੰਮ ਸਰਕਾਰਾਂ ਨੂੰ ਵੀ ਕਰਨਾ ਚਾਹੀਦਾ।
ਓਕੇ।